ਫੁੱਲ ਮੁਰਝਾ ਜੇ ਇੱਕ ਵਾਰ ਜੋ ਵਾਰ-ਵਾਰ ਨਹੀਂ ਖਿਲਦਾ। ਜੇ ਇਦਾਂ ਦਾ ਟਰੈਕਟਰ ਇੱਕ ਵਾਰੀ ਵਿਕ ਜੇ ਨਾ, ਫਿਰ ਵਾਰ-ਵਾਰ ਨਹੀਂ ਮਿਲਦਾ। ਗੱਲ ਮਿੱਤਰੋ ਇਹ ਹੈ, ਇਹ ਮੈਂ ਕਿਉਂ ਕਹੀ ਹੈ ਧਰਮੇ, ਇਹਦੀ ਨਾ ਆਹ ਕਿੱਲੀ ਬਈ ਨਾਲ ਦੀ ਆ, ਕਿੱਲੀ ਜਿਹੜੀ ਕੰਪਨੀ ਚ ਆਉਂਦੀ ਹੈ ਨਾਲ ਦੀ। ਉਰੇ ਆ ਆ ਆ ਕਰਵਾ ਚੈੱਕ, ਸੀਸਾ ਹਾਲੇ ਤੱਕ ਇਹਦਾ ਨਾਲ ਦਾ। ਆਹ ਵੀ ਚੈੱਕ ਕਰਵਾ ਦੇ, ਆਹ ਪਿਆ ਸੋਨਾਲੀਕਾ ਨਾਲ ਦਾ। ਤੇ ਉਰੇ ਆਈ, ਇਹ ਤੋਂ ਬਾਅਦ ਆਹ ਹਿੱਸਾ ਦਿਖਾ ਬਈ ਇਹਦਾ, ਹੈਗਾ ਕਿਸੇ ਪਾਸਿਓਂ? ਆਹ ਕਰਵਾ ਚੈੱਕ। ਓਰੀਜਨਲ ਪਾਵਰ ਸਟੀਅਰਿੰਗ ਹੈ ਡਬਲ ਸਿਲੰਡਰ ਦੇ ਵਿੱਚ। ਇਧਰਲੇ ਪਾਸੇ ਆ ਰੇਸ ਵਾਲੀ ਸੀਲ ਦਿਖਾ ਦੇ। ਕਲੱਚ ਹਾਲੇ ਤੱਕ ਟਰੈਕਟਰ ਦਾ ਖੁੱਲਿਆ ਨਹੀਂ। ਦੇਖ, ਵੱਡੇ ਪਲੇਟਫਾਰਮ ਦੇ ਵਿੱਚ ਹੈ। ਉਰੇ ਆ, ਚਾਰੇ ਟਾਇਰ ਇਹਦੇ ਨਾਲ ਦੇ ਨੇ, ਚਾਰੇ ਟਾਇਰ ਨਾਲ ਦੇ ਨੇ। ਆਹ ਰਿਮਾਂ ਦੀਆਂ ਕਿਨਾਰੀਆਂ ਚੈੱਕ ਕਰਵਾ। ਇੱਧਰ ਵੀ ਆਈ, ਅੰਦਰੋਂ ਵੀ ਕਿਨਾਰੀਆਂ ਚੈੱਕ ਕਰਵਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ ਹੈਂ। ਤੇ ਆਹ ਕਰਵਾ, ਆਹ ਲਿੰਕਾਂ ਦਾ ਚੈੱਕ ਕਰਵਾ। ਦੇਖ, ਹੁੱਕ ਦਿਖਾ ਉਰੇ। ਜਿਹੜੇ ਸੱਜਣ ਤੋਂ ਲਾਲੀ ਕਹਿੰਦਾ ਬਾਈ ਕਹਿੰਦਾ ਲਿਆਂਦਾ ਨਾ, ਕਹਿੰਦਾ ਬਾਈ ਉਹਦਾ ਲਫਾਫਾ ਚੜਿਆ ਹੋਇਆ, ਕਹਿੰਦਾ ਲਫਾਫਾ ਕੇ ਮੈਂ ਵੀ ਨਹੀਂ ਲਾਇਆ। ਦਿਖਾ, ਆਪਾਂ ਵੀ ਉਵੇਂ ਚਾੜ ਦਿੰਦੇ ਆ। ਤੇ ਆਹ ਮਗਰਾਟਾਂ ਦੀ ਕੰਡੀਸ਼ਨ ਦਿਖਾ। ਤੇ ਲਾਲੀ ਮੈਨੂੰ ਐ ਦੱਸ ਬਾਈ, ਇਹ ਮਾਡਲ ਕਿੰਨਾ ਟਰੈਕਟਰ?
ਹਾਂਜੀ ਬਾਈ, ਮਾਡਲ ਪੰਜ ਹੈ ਜੀ।
ਦੋ ਹਜ਼ਾਰ ਪੰਜ ਮਾਡਲ ਆ ਮਿੱਤਰੋ। ਕੰਡੀਸ਼ਨ ਦਾ ਉੱਨੀ ਵੀਹ ਮਾਡਲ ਵਰਗਾ ਪਿਆ, ਉੱਨੀ ਵੀਹ ਮਾਡਲ ਵਰਗਾ। ਧਰਮੇ ਵੱਡੇ ਪਲੇਟਫਾਰਮ ਦੇ ਵਿੱਚ ਆ। ਇਹ ਚ ਫੀਚਰ ਦੱਸ ਲਾਲੀ ਬਾਈ ਪਹਿਲਾਂ ਤਾਂ, ਕਿਹੜੇ ਕਿਹੜੇ ਆ?
ਫੀਚਰ ਤਾਂ ਦੇਖੋ ਜੀ, ਇਹ ਡਬਲ ਪੰਪ 'ਚ ਪਾਵਰ ਸਟੀਅਰਿੰਗ ਆ ਗਿਆ, ਸੱਠ ਕੈਟਾਗਰੀ ਦਾ ਟਰੈਕਟਰ ਹੈਗਾ, ਪ੍ਰੋਟੈਕ ਵਾਲਾ ਪਲੇਟਫਾਰਮ ਆ ਗਿਆ।
ਹਾਂ, ਓਕੇ, ਜੀ ਹਾਂ।
ਇਹ ਸੁਪਰ ਸੀਡਰ ਵੀ ਖਿੱਚ ਸਕਦਾ, ਕਿਉਂ ਇਹਦਾ ਤੋਰਾ ਬਹੁਤ ਬੱਤ ਹੁੰਦਾ ਗਾ।
ਤੋਰਾ ਬਹੁਤ ਹੈ, ਟੂ ਸਪੀਡਾਂ 'ਚ ਹੀ ਹੁੰਦਾ ਉਹ ਇਹ।
ਹਾਂ, ਤੋਰਾ ਬਹੁਤ ਜਾਇਜ਼ ਹੁੰਦਾ, ਟੂ ਸਪੀਡਾਂ 'ਚ ਇਹ।
ਓਕੇ, ਨੰਬਰ ਇਹਦਾ ਪੰਜਾਬ ਦਾ, ਪਾਰਟੀ ਫਸਟ ਹੈ।
ਨੰਬਰ ਪੰਜਾਬ ਦਾ, ਫਸਟ ਪਾਰਟੀ ਦਾ। ਦਿਖਾ ਰੇਸ ਆ ਤੇ ਵੀ ਨਿਕਲ ਉਵੇਂ ਪਿਆ, ਕਿੰਨਾ ਕੁ ਪੈਰ ਧਰ ਲੈਣਾ ਬੰਦੇ ਨੇ।
ਹਾਂ ਹਾਂ ਸਹੀ ਗੱਲ ਆ। ਦੇਖ ਤੇ ਐਂ ਦੱਸ ਬਈ, ਡਿਮਾਂਡ ਕੀ ਹੈ ਯਾਰ ਇਹਦੀ? ਵੇਟ ਇਹਨੂੰ ਲੱਗੇ ਹੋਏ ਨੇ, ਛਤਰੀ ਧਰਮੇ ਹੋਰ ਦੇਖੋ।
ਬਾਅਦ ਵੇਟ ਲੱਗੇ ਨੇ, ਸਾਰਾ ਕੁਝ ਨਾਲ ਇਦਾਂ ਹੀ ਦੇਵਾਂਗੇ ਜਿਵੇਂ ਹੈਗਾ।
ਹਾਂ
ਪੱਟੀ ਆਪਾਂ ਇਹ ਚੋਂ ਇੱਕ ਨੌ ਜਿੰਨੀ ਚੀਜ਼ ਨਹੀਂ ਲਾਉਂਦੇ, ਮੰਨ ਕੇ ਚੱਲ ਵੀ ਆਪਾਂ ਤਿੰਨ ਲੱਖ ਦਾ ਹੀ ਦੇਵਾਂਗੇ, ਤਿੰਨ ਲੱਖ ਦੇ ਬਸ ਮੌਕੇ ਤੇ ਤੇਰਾ ਮਾਨ ਜੋ ਤੇ ਪਹਿਲੇ ਆ ਕਿਹਾ ਸੀਗਾ ਵੀਡੀਓ 'ਚ, ਉਹੀ ਕੁਛ ਆ, ਇਹ ਤੋਂ ਵੱਧ ਨਹੀਂ ਹੁੰਦਾ।
ਹਾਂ, ਪੂਰੇ ਤਿੰਨ ਲੱਖ ਦਾ ਮੌਕੇ ਤੇ ਥੋੜਾ ਮੋਟਾ। ਹਾਂ, ਪੰਜ ਹਜ਼ਾਰ ਕਰੇਗਾ।
ਹਾਂ, ਪੰਜ।
ਚੱਕੋ ਮਿੱਤਰੋ, ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਬਣੂ। ਛਤਰੀ ਨਵੀਂ ਲੱਗੀ ਹੋਈ ਹੈ, ਜੇਸੀਬੀ ਵਾਂਗੂ ਮੂਹਰੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ। ਹੁਣ ਬਾਹਲੇ ਸੱਜਣ ਐ ਸੋਚਦੇ ਹੋਣਗੇ ਖੜਾ ਕਿੱਥੇ ਆ। ਇਹ ਪਿੰਡ ਕਲਾਰਾਂ ਦੇ ਵਿੱਚ ਖੜਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ, ਤੁੰਗਾ ਕਲਾਰਾਂ ਦੇ ਨਾਮ ਨਾਲ ਜਾਣਿਆ ਜਾਂਦਾ।
ਇੱਕ ਹੋਰ ਆ ਪੱਟੀ, ਜਿਵੇਂ ਸਵਰਾਜ ਅੱਡ ਦੇ ਤੇਲ ਆਉਂਦਾ ਨਾ, ਇਹ ਵੀ ਇੱਕ ਤਰ੍ਹਾਂ ਦੇ ਅੱਡ ਦੇ ਤੇਲ ਵਾਲੀ ਆ।
ਹਾਂ,
ਇਹਦੇ ਕੰਪਨੀ ਨੇ ਫਿਲਟਰ ਸਪੈਸ਼ਲ ਲਾਇਆ ਹੋਇਆ ਪਾਵਰ ਵਾਲਾ, ਵੀ ਕਿਤੇ ਰਾਹ 'ਚ ਚੋਕ ਨਾ ਹੋਵੇ, ਲੀਚੀ ਨਾ ਟਰੈਕਟਰ ਮਾਰੇ।
ਅੱਛਾ, ਅਲੱਗ ਤੋਂ ਤੇਲ ਵਾਲਾ। ਅੱਛਾ ਅੱਛਾ ਜੀ, ਆਜੋ ਮਿੱਤਰੋ ਫਟਾਫਟ ਹੋਏ ਕਰੋ ਸੰਪਰਕ ਬਾਈ ਲਾਲੀ ਦੇ ਨਾਲ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।
ਹਾਂ।